ਹਾਂਜੀ ਵੀਰੇ, ਕੀ ਹਾਲ ਚਾਲ ਜੀ ਸਭ ਦਾ? ਅੱਜ ਸਵਾਗਤ ਹੈ ਜੀ ਤੁਹਾਡਾ ਆਪਣੇ ਛੋਟੇ ਜਿਹੇ ਬਲੌਗ 'ਚ। ਅੱਜ ਆਪਾਂ ਆਏ ਤੇ ਗੁਰਦੁਆਰੇ, ਉਰੇ ਬੂਟੇ ਕੱਟ ਰਹੇ ਆ। ਆ ਬੂਟੇ 'ਚ ਭਰਿੰਡਾ ਨੇ, ਮੁੰਡਾ ਡਰ ਰਿਹਾ।
ਤੂੰ ਦੇਖ ਫਿਰ ਜੱਫਾ ਪਾ ਕੇ ਉਹਨਾਂ ਨਾਲ।
ਉਹ ਉਧਰਲਾ ਘਾਹ ਕੱਟਣਾ ਏ। ਕਿਉਂ ਡਰੀ ਜਾਂਦਾ?
ਜਾ ਫਿਰ ਦੇਖ ਜੱਫਾ ਪਾ।
ਇੱਧਰਲਾ ਘਾਹ ਏ। ਇਹ ਘਾਹ ਕੌਣ ਕੱਟੂ ਏ? ਹਾਂ, ਇਹ ਘਾਹ ਇੱਕ ਬੰਦਾ ਬੁਲਾਇਆ, ਪਤਾ ਨਹੀਂ ਕੌਣ ਆ, ਉਹ ਕੱਟੂਗਾ। ਇਹ ਬੂਟੀ ਹੋਏ ਖਾਸੀ ਬੜੀ ਬੜੀ ਗਈ। ਇਹ ਮਸ਼ੀਨ ਲੋਡ ਤੇ ਚੱਲੂਗੀ। ਇਹਦੇ ਬਲੇਡ ਬਦਲਦੇ ਮਸ਼ੀਨ ਦੇ। ਵਾਹ ਬਾ ਕਹ ਜਾਣਦੇ ਉਹ ਤਾਂ ਬਲੇਡ ਤਾਂ। ਦੇਖ ਲਈ ਕਿੰਨਾ ਕੁ ਸੁਸਰਾ ਹੋਇਆ ਵਿਆ। ਅੱਜ ਇਹਨੂੰ ਕਰਦੇ ਆਪਾਂ ਜੀ ਸਾਫ ਸਫਾਈ। ਇਹਨੂੰ ਐਨ ਕਰ ਓਰੇ ਆ। ਅੱਜ ਆਪਾਂ ਇਹਨੂੰ ਐਨ ਸਾਫ ਕਰਕੇ ਜਾਣਾ ਜੀ। ਇੱਕ ਬੰਦਾ ਆਇਆ ਗੈਂਗਸਟਰ ਸਾਹਿਬ। ਉਰੇ ਆ, ਉਰੇ ਕੱਟ ਲਾ ਤੂੰ ਤਾਂ ਬੂਟੇ।
ਮੈਂ ਕੱਟ ਲੂੰ, ਕੋਈ ਚੱਕਰ ਨਹੀਂ।
ਸੇਵਾ ਕਰਨਾ ਹੈ ਗੁਰਦੁਆਰੇ ਤੇ ਕੱਟ ਯਾਰ। ਚੱਲਦੇ ਖੜ ਜਾ।
ਕੱਟ ਲਾ। ਓਏ ਆ ਆਇਆ ਓਏ, ਕਾ ਉਹ ਬੂਟੇ ਕੱਟਣੇ।
ਵਲੌਗ ਬਣ ਰਿਹਾ
ਉਹ ਬੂਟਾ ਕੱਟੀ ਤਾਂ ਕੱਟਿਆ ਨਹੀਂ ਜਾਂਦਾ ਯਾਰ।
ਯਾਰ, ਮੈਂ ਕੱਟਾਂ ਯਾਰ।
ਆ ਕੱਟ,
ਇੱਕ ਮਿੰਟ, ਮੈਂ ਫੇਰ ਕਰਦਾ, ਹੁਣ ਸੇਵਾ ਕਰਦਾ।
ਆ ਕੱਟ ਦੇ ਇੱਧਰਲਾ। ਸ਼ੇਪ ਚ ਆ, ਸ਼ੇਪ ਚ ਕਰਦੀ
ਜਿਹੜਾ ਉਹ ਕਰਦੇ ਜਿਹੜਾ ਉਹ ਕਰਦੇ ਆ ਖੜਾ, ਉਹ ਵੀ ਬੰਦ ਕੱਟ।
ਯਾਰ, ਸ਼ੇਪ ਚ ਕਰਦੇ ਇਹਨੂੰ। ਹਾਂ, ਸ਼ੇਪ ਚ ਕਰਨਾ। ਕੱਟ ਦੇ। ਹਾਂ, ਹੋਰ ਕੱਟ ਦੇ ਹੱਲੋਂ, ਕੋਈ ਨਾ, ਵੱਧ ਵੱਧ ਕੱਟ ਦੇ, ਕੋਈ ਚੱਕਰ ਨਹੀਂ। ਇਹ ਮੁੰਡਾ ਜਿੰਮ ਲਾਉਣ ਜਾਂਦਾ ਹੁੰਦਾ, ਜਿੰਮ ਲਾਉਣ ਜਾਂਦਾ ਸੀ ਹੈ।
ਉਹ ਇੱਧਰ ਨਾ ਲੰਘ। ਆ ਬੂਟੇ ਤੋਂ ਬਚ ਕੇ ਇੱਧਰ ਭਰੇਡਾ ਦੇ ਉਹ ਚ ਰਹਿ ਗਈ ਆ, ਇਹ ਚ ਨਹੀਂ ਗਿਆ।
ਪ੍ਰਿੰਟਾਂ ਨੇ
ਇੱਧਰਲੇ ਇੱਧਰਲੇ ਇੱਧਰ ਹੀ ਹੋ ਜਾ, ਇੱਧਰਲੇ ਜਨੇ ਬਰਿੰਡਾ ਜਿੰਮ ਲਾਉਣ ਜਾਂਦਾ ਸੀਗਾ। ਬਸ ਚੱਲਦੇ ਆ, ਕੋਈ ਨਾ। ਆ ਮੁੰਡਾ ਤਿੰਨ ਚਾਰ ਦਿਨ ਦਾ ਫੋਨ ਕਰਦਾ, ਕਹਿੰਦਾ ਬੂਟੇ ਕਟਾ ਜੋ ਮੇਰੇ ਨਾਲ। ਅੱਜ ਆਇਆ। ਕੀ ਹੋ ਗਿਆ? ਉਹ ਤਾਂ ਇੱਧਰਲੇ ਜੇ ਇੱਕ ਅੱਧੀ ਆ ਗਈ ਹੂ।
ਇੱਧਰਲੇ ਨੇ
ਉਦਣ ਘਾਹ ਕੱਟਿਆ ਸੀਗਾ, ਫੇਰ ਹੋ ਗਿਆ ਕੱਟਣ ਵਾਲਾ। ਪਹਿਲਾਂ ਉਧਰਲਾ ਕੱਟਦੇ, ਫੇਰ ਇਹਨੂੰ ਕੱਟਾਂਗੇ।
ਵਲੌਗ ਬਣਾ ਰਿਹਾ ਬਾਈ।
ਹੈ।
ਹਾਂ ਬਾਈ,
ਇੰਸਟਾਗ੍ਰਾਮ ਆਈਡੀ ਹਰਮਨ ਐਸ ਕੇ ਫੋਲੋ ਕਰੋ ਬਾਈ। ਬਸ ਕੱਟੇਗਾ ਖੀਰ ਤਾਂ ਹੈਗੀ।
ਚੱਲ ਕੱਟ ਦੇ। ਕਾਹਨੂੰ ਆ ਦੇਖੀ ਇਧਰੋਂ ਕੀ ਆ।
ਉਹ ਸੇਪ ਕਰ ਨਹੀਂ ਇੱਧਰ ਗੋਲ ਵਟੋਲ ਨਹੀਂ ਹੈਗੀ ਆ।
ਉਹ ਯਾਰ, ਇਹ ਚ ਪ੍ਰਿੰਟਾਂ ਹੋਣਗੀਆਂ ਯਾਰ।
ਉਹ ਇਧਰਲੇ ਚ ਆਉਂਦੀ ਨੇ, ਇੱਕ ਅੱਧੀ ਆਉਂਦੀ ਹੈ ਯਾਰ ਜਿਹੜੀ।
ਓਏ ਇਧਰੋਂ ਕੱਟ ਬਾਈ, ਇਧਰੋਂ
ਪਹਿਲਾਂ ਇਹ ਚ ਆਹ ਇਹ ਚ ਵਿੰਗ ਪਾ, ਜਿਹੜਾ ਗੱਬੇ ਜੁੜਿਆ ਹੋਇਆ। ਉਹ ਐ ਥੋੜੀ
ਕੱਟ ਕੇ ਵਿਗ ਪਾ।
ਲੈ। ਹਾਂ, ਐਵੇਂ ਉਹ ਵੱਧ ਵੱਧ ਕੱਟ ਦੇ, ਕੋਈ ਚੱਕਰ ਨਹੀਂ,
ਚੱਕਦਾ
ਉਹ ਇੰਨਾ ਨਾ ਕੱਟ, ਇੰਨਾ ਨਾ ਕੱਟ।
ਕੱਟ ਦੇ। ਹਾਂ, ਚੱਕ ਦੇ। ਹੂੰ
ਨਹੀਂ ਨਹੀਂ, ਤੂੰ ਇੰਨਾ ਕਰ।
ਖਰਾਬ ਜਿਹਾ ਹੋ ਜੂਗਾ ਯਾਰ, ਮੈਨੂੰ ਪਤਾ।
ਹਾਂ ਹਾਂ,
ਹਾਂ, ਆ ਬਿਲਡ ਜੀ ਪਾ ਦੇ ਇਹ ਚ ਬਸ। ਆਹ ਤਾਂ ਇੰਦਰਾ ਬੰਦਾ ਜਦੋਂ ਘਾਹ ਕਟਾਉਣਾ।
ਆਉਣਗਾ ਹੁਣ। ਆਲਾ ਵਿਹਲਾ ਥੋੜੀ ਦਾ, ਸਪੈਸ਼ਲ ਪਟਿਆਲੇ ਤੋਂ ਆ ਰਿਹਾ।
ਅੱਛਾ, ਮਾਲੀ ਵੀ ਰੱਖਿਆ ਵਾ ਨਾ। ਮਾਲੀ ਕਿੰਨੇ ਪੈਸੇ ਲੈਂਦਾ? ਮਾਲੀ ਕਿੰਨੇ ਪੈਸੇ ਲੈਂਦਾ?
ਪਤਾ ਨਹੀਂ ਓਏ।
ਕਹਿੰਦੇ ਮਾਲੀ ਉਹ ਮੋਹ ਬਹਿ ਗਿਆ ਸੀਗਾ।
ਸਭ ਲੋਕ ਆ ਗਿਆ।
ਚਲੋ
ਬਸ ਠੀਕ ਆ ਬਾਬਿਆਂ ਦੇ ਗੋਲ ਕੱਟ
ਗੋਲ
ਉਹ ਆਪਣੇ ਉਹ ਬਾਬਾ ਜੀ ਆ ਗਏ, ਹੁਣੇ ਜਿੰਦਾ ਜੁੰਦਾ ਖੋਲਣਗੇ।
ਕੱਟਦੇ ਕੱਟਦੇ ਕਿਧਰੇ ਨਹੀਂ ਹੁੰਦਾ।
ਪਰਿੰਡਾ ਨੇ ਯਾਰ ਇਹਦਾ।
ਜਿੰਦਾ ਜੁੰਦਾ ਖੋਲ ਕੇ ਫਿਰ ਪਾਠ ਕਰਨ ਲੱਗਣਗੇ ਜੀ।
ਓਏ ਇੱਧਰ ਲੈ ਦੇ।
ਬਾਬਾ ਪਾਠ ਕਰਨ ਕਿੰਨੇ ਕਿੰਨੇ ਵਜੇ ਲੱਗਦਾ ਹੁੰਦਾ?
ਛੇ ਵਜੇ, ਸਾਢੇ ਛੇ ਵਜੇ।
ਛੇ ਵਜੇ ਬਾਬਾ ਪਾਠ ਕਰੂਗਾ ਜੀ, ਸਾਢੇ ਕੁ ਛੇ। ਕੱਟਦੇ ਆ ਨਾ, ਵਧੀਆ ਕੱਟਦੇ। ਥੱਲੋਂ ਤਾਂ ਕੱਟਦੇ ਸਾਰੇ ਹੀ ਆਹ ਜਿਹੜਾ ਲਮਕਦਾ।
ਕੱਟਦੇ ਕੱਟਦੇ ਹਾਂ ਲਮਕਣ ਇਹਨੂੰ
ਪਰਿੰਡਾ ਲੜਾ
ਉਹ ਯਾਰ ਇੱਧਰਲੇ ਜਿਹੇ ਨੇ ਭਰਿੰਡਾ, ਤੈਨੂੰ ਕਹੀ ਜਾਂਦੇ ਆ, ਉਹੀ ਡਰੀ ਜਾਂਦਾ ਯਾਰ।
ਕੱਟ ਦੇ। ਮੈਨੇ ਯਾਰ ਉਹਨੂੰ ਜਾ ਕੇ ਫੋਨ ਕਰਿਆ ਉਹਨੂੰ,
ਕਰਿਆ
ਸਾਈਕਲ ਹੀ ਲੈ ਕੇ ਜਾਊਂ, ਮੁੜ ਕੇ ਨਹੀਂ ਮਿਲਦੀ ਫਿਰ।
ਲੈ ਜਾ ਪ੍ਰੀਟਰ ਫੜ ਲਈ, ਮੈਂ ਗਰਾਊਂਡ ਚ ਆ ਜਾਊਂ। ਪ੍ਰੀਟਰ ਫੜ ਲਈ,
ਯਾਰ ਫੋਨ ਹੀ ਕਰਨਾ ਫਿਰ ਛੇਤੀ ਆ ਜੂ ਉਹ।
ਪ੍ਰੀਟਰ ਫੜ ਲਈ ਮੈਂ ਫਿਰ ਵਗ ਜਾ, ਕੋਈ ਚੱਕਰ ਨਹੀਂ।
ਉਹਦਾ ਕੀ ਪਤਾ ਟਾਇਰ ਟੂਰ ਪੰਚਰ ਹੋ ਗਿਆ ਹੋਊ ਪਟਿਆਲੇ ਤੋਂ ਆ।
ਉਹ ਫਿਰ ਤੇਰੀ ਇੱਛਾ। ਕੀ ਹੋ ਗਿਆ ਹੁਣ ਤੈਨੂੰ?
ਕੱਟ ਬਸ ਬਹੁਤ ਕੱਟਦਾ ਓਏ, ਕੱਟੀ ਬਾਈ ਦਾ ਕੱਟਦਾ ਇਹਨੇ, ਇਹਦਾ ਕੱਟਿਆ ਗਿਆ।
ਚੱਲ ਆ ਕੱਟੂ ਆਹ ਮੁੰਡਾ, ਕੱਟ ਦੇ ਯਾਰ। ਬਸ ਚੱਲ ਫੇ ਹੁਣ ਇੱਧਰਲਾ ਕੱਟ।
ਆਓ ਕੱਟਾਂਗੇ ਇਹਨੂੰ ਤਾਂ ਛੱਡ ਪਰੇ, ਇਹਨੂੰ ਤਾਂ ਹਲੇ ਨਿਆਣਾ ਇਹ।
ਕਿਹੜਾ ਕੱਟ ਫਿਰ
ਉਹ ਮੈਨੂੰ ਕਰਿਆ ਆਉਣ ਦੇ ਉਹਨੂੰ ਫੋਨ।
ਕਰਿਆ ਫਿਰ।
ਪਰਿੰਡਾ ਨਹੀਂ ਚਾ।
ਇਹ ਚ ਕਾਨੂੰਨ ਹੈ
ਇਹ ਚ ਕਾਨੂੰਨ ਨੇ ਭਰਿੰਡਾਂ ਦਾ ਉਹ ਚ ਨੇ। ਹੋਰ ਫਿਰ ਕਿਵੇਂ ਆ?
ਵਧੀਆ ਭਾਈ, ਸੋਹਣਾ ਲੱਗ ਰਿਹਾ
ਕਿਵੇਂ ਸੋਹਣਾ ਲੱਗ ਰਿਹਾ। ਸੈੱਟ ਆ ਗਿਆ ਉਹਦਾ, ਰੁਮਾਲ ਕੱਢ।
ਯਾਰ। ਮਾਲ ਘਰੇ ਰਹਿ ਗਈ, ਪਹਿਲਾਂ ਸੁਣਾ ਦੀ ਮੈਨੂੰ।
ਹੋਰ ਚੱਲੀ ਫਿਰ ਆਪਾਂ ਗਰਾਊਂਡ 'ਚ।
ਬਸ
ਜਦ ਵੀਰੇ ਆ ਗਿਆ ਨਾ ਬੰਦਾ, ਮੈਨੂੰ ਗਰਾਊਂਡ 'ਚੋਂ ਬੁਲਾ ਲਈ, ਮੈਂ ਆ ਜਾਊਂਗਾ।
ਬਸ ਤੈਂ ਆਉਣਾ ਹੀ ਨਹੀਂ ਮੁੜ ਕੇ।
ਫਿਰ ਹੁਣ ਕੀ ਕਰਾਂ ਯਾਰ, ਮੈਂ ਖੜਾ ਹੀ ਆ, ਮੈਂ ਦੱਸ ਕੀ ਕਰਾਂ ਹੁਣ ਤੇਰੇ ਸਾਹਮਣੇ, ਕੀ ਕਰਾਂ ਦੱਸ।
ਯਾਰ ਮੈਂ ਕੱਟਾਂ ਦੇ ਯਾਰ,
ਖੜਾ ਰਹਿ,
ਲੈ ਖੜਾ ਰਹਿ,
ਖੜ ਜਾ, ਅਗਲਾ ਕੱਟ ਲਈ, ਉਹਨੂੰ ਹੀ ਕੱਟ ਲਈ।
ਲੈ ਫੜਾ ਦੇ।
ਆਪਾਂ ਚੱਲਦੇ ਉੱਥੇ ਗਰਾਊਂਡ 'ਚ।
ਚੱਲ ਫਿਰ ਚੱਲੀਏ।
ਬਾ ਕੋਈ ਚੱਕਰ ਨਹੀਂ, ਆ ਜਾਂਦਾ ਯਾਰ, ਕੋਈ ਚੱਕਰ ਨਹੀਂ, ਜਾ ਵਗ ਜਾ ਯਾਰ।
ਜਾ ਉਹ ਯਾਰ ਆਇਆ ਤਾਂ ਹੈ ਨਹੀਂ ਹੁਣ ਉਹ। ਅੱਜ ਦਿਨ 'ਚ ਮੈਂ ਵਿਹਲੇ ਹੀ ਜਿੱਦਾਂ ਬੁਲਾ ਲੈਂਦਾ, ਜਿੱਦਾਂ ਦਾ ਫੋਨ ਨਹੀਂ। ਉਹ ਯਾਰ ਹੁਣ ਬੁਲਾ ਉਹਨੂੰ, ਨਹੀਂ ਯਾਰ ਮੈਂ ਜਾਵਾਂ।
ਆਉਂਦਾ ਹੁਣ ਯਾਰ, ਆਉਂਦਾ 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 ਤਾਂ ਤੂੰ ਨਹੀਂ ਆਉਣਾ ਮੁੜ।
ਮੈਨੂੰ ਗਰਾਊਂਡ 'ਚ ਬੁਲਾ ਲਈ, ਇੱਕ ਵਾਰ ਹਾਕ ਮਾਰ ਲਈ। ਨੰਬਰ ਤਾਂ ਤੈਨੂੰ ਜ਼ਿਆਦਾ ਨਾ ਫੋਨ ਮਾਰਦੀ ਜਦ ਉਹਦੇ ਉਹਦੇ ਫੋਨ ਤੋਂ ਫੋਨ ਮਾਰਦੀ, ਉਹਦੇ ਫੋਨ ਤੋਂ ਫੋਨ ਮਾਰਦੀ, ਸਭ ਜ਼ਿਆਦਾ ਤੈਨੂੰ ਪੱਕਾ ਆ ਜਾਊਂਗਾ ਯਾਰ, ਤੈਨੂੰ ਗੱਲ ਕਹਿ ਦੀ।
ਨੰਬਰ ਹੀ ਨਹੀਂ ਯਾਦ ਮੈਨੂੰ ਤੇਰਾ, ਉਹ ਨੰਬਰ ਹੀ ਨਹੀਂ ਯਾਦ ਤੇਰਾ। ਚੰਗਾ ਯਾਰ, ਜਾ ਵਗ ਜਾ।
ਠੀਕ ਆ, ਚੱਲ ਚੰਗਾ। ਹਾਂਜੀ ਹੁਣ ਆਪਾਂ ਚੱਲਦੇ ਆਂ ਗਰਾਊਂਡ 'ਚ। ਚੱਕ ਸਾਈਕਲ ਹੀ, ਮੇਰੇ ਸਾਈਕਲ ਚੱਕ।
ਕੱਲ ਨੂੰ ਫੋਨ ਨਾ ਕਰੀ ਬਸ ਫਿਰ ਮੈਨੂੰ।
ਹੈਂ ਮੈਨੂੰ ਮੈਂ ਤੈਨੂੰ ਕਹਿ ਤਾ। ਲੈ ਲੈ ਚੰਗਾ, ਸਟੈਂਡ ਚੱਕ ਲਾ। ਵਾ ਫੋਨ ਕਰਦੀ ਉਹਦੇ ਫੋਨ ਤੋਂ, ਮੈਂ ਆ ਜੂ ਉਹਦੇ ਗਰਾਊਂਡ 'ਚ ਆ, ਠੀਕ ਆ ਚੰਗਾ। ਤੇ ਚੱਲਦੇ ਜੀ ਆਪਾਂ ਗਰਾਊਂਡ 'ਚ।